ਨੀਸ਼ ਕੁਮਾਰ ਆਸਪਤਾ ਗੁਰੂਦਤ ਅੱਜ 6 ਮਹੀਨੋਂ ਮੈਂ ਚੰਡੀਗੜ੍ਹ ਤੋਂ ਵਾਪਸ ਲੁਧਿਆਣੇ ਆਇਆ 6 ਵਜੇ 6:30 ਵਜੇ ਔਰ ਮੈਂ ਦੇਖਿਆ ਕਿ ਸਾਰੇ ਘਰ ਨੂੰ ਦਰਵਾਜ਼ਾ ਮੇਨ ਡੋਰ ਸਾਡਾ ਤੋੜਿਆ ਹੋਇਆ ਸੀ ਔਰ ਅੰਦਰ ਮੇਰੇ ਗਾਰਡਰੋਬੀ ਅਲਮਾਰੀ ਦੂਸਰੀਆਂ ਅਲਮਾਰੀਆਂ ਦੇ ਤਾਲੇ ਸਭ ਤੋੜ ਕੇ ਸਾਡੇ ਘਰ ਚੋਰੀ ਕਰਕੇ ਲੈ ਕੇ ਗਏ ਇਹ ਤਕਰੀਬਨ ਜਿਹੜੀ ਚੋਰੀ ਹੈ 5 ਤੋਂ 7 ਲੱਖ ਰੁਪਏ ਦੀ ਚੋਰੀ ਹੋਈ ਹੈ ਕਿੱਥੇ ਏਰੀਆ ਕਿਹੜਾ ਹੈ ਜੀ ਇਹ ਏਰੀਆ ਜੀ ਸਾਡੇ ਘਰ ਦਾ ਨੰਬਰ ਹੈ 3035/1 ਪ੍ਰੇਮਜੀਤ ਰੋਡ ਗੁਰਦੇਵ ਨਗਰ ਗੁਰਦੇਵ ਨਗਰ ਬਾਕੀ ਪੋਸ਼ ਏਰੀਆ ਨਹੀਂ ਨੰਦਿਆ ਫਿਲਹਾਲ ਇਸ ਤਰ੍ਹਾਂ ਨਹੀਂ ਆਖੜਾ ਪੋਸ਼ ਏਰੀਆ ਜੀ ਕੀ ਕਰੀਏ ਜੀ ਜੇ ਸੇਫਟੀ ਗੁਰਦੇਵ ਨਗਰ ਚ ਮੈਂ ਤਾਂ ਸੋਚਦਾ ਸੀਗਾ ਕਿ ਅਸੀਂ ਬੰਦ ਗਲੀ ਚ ਰਹਨੇ ਬੜੀ ਸੇਫ ਹੈ ਲੇਕਿਨ ਇਸ ਤਰ੍ਹਾਂ ਲੱਗਦਾ ਕਿ ਕੋਈ ਜਾਣਕਾਰ ਹੋਏਗਾ ਜਿਸ ਨੇ ਇਹ ਕੰਮ ਕੀਤਾ ਹੈ ਸੀਸੀਟੀਵੀ ਵਗੈਰੇ ਦੇਖੀਓ ਸੀਸੀਟੀਵੀ ਦੇ ਵਿੱਚ ਅ ਫੋਟੋਸ اور ਰਿਕਾਰਡਿੰਗ ਆਈ ਹੈ ਉਹ ਪੁਲਿਸ ਨੂੰ ਦੇ ਦਿੱਤੀ ਗਈ ਹੈ ਜੀ ਉਸ ਤੋਂ ਬਾਅਦ ਹੁਣ ਪੈਰਵਾਈ ਹੁੰਦੀ ਦੇਖਦੇ ਕਿੰਨੇ ਕੁ ਬੰਦੇ ਨਜ਼ਰ ਆ ਰਹੇ ਆ ਜੀ ਅ ਦੋ ਦੋ ਬੰਦੇ ਤਾਂ ਨਜ਼ਰ ਆ ਰਹੇ ਆ ਜੀ ਬਾਕੀ ਹੋ ਸਕਦਾ ਜੀ ਕੋਈ ਹੋਰ ਐਡੀਸ਼ਨਲ ਹੋਵੇ ਉਹ ਦੇਖ ਕੇ ਪਤਾ ਚੱਲੇ ਕਿੰਨੇ ਕੁ ਬੰਦੇ ਨਜ਼ਰ ਆ ਰਹੇ ਹੋ ਦੇ ਵਿੱਚ ਤੇ ਕੀ ਮੂੰਹ ਵਗੈਰਾ ਵੀ ਟਕੇ ਹੋਏ ਸੀ ਜਾਂ ਕਿਸੇ ਨਹੀਂ ਮੂੰਹ ਨਹੀਂ ਟਕੇ ਹੋਏ ਜੀ ਔਰ ਤਕਰੀਬਨ ਉਹ ਨਾ ਯੰਗ ਭਈਏ ਲੱਗ ਰਹੇ ਨੇ ਜੀ ਆ ਤਕਰੀਬਨ 30 30 ਸਾਲ ਦੇ ਹੋਣਗੇ ਜੀ ਤੇ 32 ਆਉਂਦੇ। ਸੋ ਕਿੰਨਾ ਟਾਈਮ ਜਿਹੜਾ ਇੱਥੇ ਜਾਂਦੇ ਉਹਨਾਂ ਨੇ 2 2.5 ਘੰਟੇ ਲਗਾਏ ਆ ਆਰਾਮ ਦੇ ਨਾਲ ਉਹ ਸਿਖਰ ਦੁਪਹਿਰ ਦੇ ਵਿੱਚ ਇਹ ਕੰਮ ਹੋਇਆ। ਦੁਪਹਿਰ ਦਾ ਸਮਾਂ ਸੀਗਾ ਤੇ ਇਸ ਤਰ੍ਹਾਂ 2.5 ਵਜੇ 2.5 ਵਜੇ ਉਹ ਲੋਕ ਆਏ ਨੇ। ਜੀ। ਔਰ ਉਹਨਾਂ ਨੇ ਦੇਖਿਆ ਗਲੀ ਖਾਲੀ ਪਈ ਐ ਕੋਈ ਨਹੀਂ ਹੈਗਾ ਬੜੇ ਆਰਾਮ ਦੇ ਨਾਲ ਅੰਦਰ ਆ ਕੇ ਉਹਨਾਂ ਨੇ ਸਾਡੇ ਮੇਨ ਗੇਟ ਤੋਂ ਛਲਾਂਗ ਲਗਾ ਕੇ ਅੰਦਰ ਆਏ ਔਰ ਅੰਦਰ ਆ ਕੇ ਫਿਰ ਉਹਨਾਂ ਨੇ ਤੋੜਿਆਂ ਦੇ ਨਾਲ ਸਾਡਾ ਗੇਟ मेन डोर तोड़िया और अंदर आके अलमारियां अकॉर्डिंगली वैसे ही तोड़िया इंक्लूडिंग गोडरेज की अलमारी और दूसरी जीडिया कपड़े वाली अलमारियां मेजरली जी वो कैश लेके गए हैं ज़्यादा नहीं सी कैश लेकिन तीन एक लाख रुपए की उम्मीद हैगी है मैं कैश स और जूलरी लैके गए हैं की और आपकी जीसनल होंगी है और एक पुरा टी सैट से सिल्वरवेयर तकरीबन होएगा जी भी ढाई तीन लख रुपये का होएगा वह लैके गए ਜੋ ਨਜ਼ਰ ਆਂਦਾ ਪਿਆ ਬਾਕੀ ਇਸ ਵੇਲੇ ਇੰਨਾ ਕੁ ਸਮਾਨ ਖਿਲਰਿਆ ਪਿਆ ਸਾਨੂੰ ਹਜੇ ਪਤਾ ਨਹੀਂ ਹੈ ਜੀ ਕਿ ਹੋਰ ਕੀ ਕੀ ਚੀਜ਼ਾਂ ਲੈ ਕੇ ਗਏ ਹੋਣੇ ਇਹ ਇਕੋ ਹੀ ਕਮਰੇ ਦੇ ਵਿੱਚ ਇਹ ਵਾਰਦਤ ਇਹ ਵਾਰਦਤ ਘੱਟੋ ਘੱਟ ਦੋ ਕਮਰਿਆਂ ਚ ਹੋਈ ਹੈ ਜੀ ਦੋ ਕਮਰੇ ਹਾਂਜੀ ਸੋ ਹੁਣ ਪੁਲਿਸ ਵਗੈਰਾ ਨੂੰ ਫੋਨ ਕਰ ਦਿੱਤਾ ਪੁਲਿਸ ਆ ਗਈ ਹੈ ਜੀ ਉਹ ਪੂਰੀ ਰਿਪੋਰਟ ਬਣਾ ਰਹੇ ਨੇ ਰਿਕਾਰਡਿੰਗਸ ਚੈੱਕ ਕਰਨਗੇ ਦੇਖਦੇ ਜੀ ਇਨਵੈਸਟੀਗੇਸ਼ਨ ਸਟਾਰਟ ਹੋ ਗਈ ਜੀ ਪ੍ਰਸ਼ਾਸਨ ਚ ਕੀ ਮੰਗ ਪ੍ਰਸ਼ਾਸਨ ਤੋਂ ਕੀ ਉਮੀਦ ਕੀਤੀ ਜਾਵੇ ਜੀ ਜਿਹੜੀ ਪੁਲਿਸ ਆ ਕੇ ਸਪੋਰਟ ਕਰ ਦਵੇ ਇਹੀ ਬੜੀ ਵੱਡੀ ਗੱਲ ਹੈਗੀ ਹੈ ਜੀ ਚੋਰੀ ਜਿਹੜੀ ਹੈਗੀ ਆ ਉਹ ਗੁਰਦੇਵ ਨਗਰ ਦੇ ਵਿੱਚ ਜੇ ਬੰਦ ਗਲੀ ਦੇ ਵਿੱਚ ਸੀਮਿੰਗਲੀ ਵੈਰੀ ਵੈਰੀ ਸੇਫ ਏਰੀਆ ਉੱਥੇ ਜੇ ਚੋਰੀ ਹੋ ਰਹੀ ਹੈ ਥੈਟ ਮੀਨਸ ਕਿ ਜਿਹੜੇ ਕਰਨ ਵਾਲੇ ਹੈਗੇ ਨੇ ਉਸ ਏਰੀਆ ਨੂੰ ਅੱਛੀ ਤਰ੍ਹਾਂ ਸਮਝਦੇ ਹੈਗੇ ਨੇ ਔਰ ਉਹਨਾਂ ਨੂੰ ਡਰ ਨਹੀਂ ਸੋ ਕਿੰਨੀ ਦੇਰ ਤੋਂ ਤੁਸੀਂ ਬਾਹਰ ਸੀ ਜੀ ਬਾਹਰ ਸੀ ਮੈਂ ਅੱਜ ਦਾ ਦਿਨ ਹੀ ਬਾਹਰ ਸੀਗਾ ਜੀ ਜੀ ਅੱਜ ਹੀ ਦੁਪਹਿਰ ਪਿੱਛੇ ਹਾਂਜੀ ਹਾਂਜੀ ਕਿਸ ਨੂੰ ਲੱਗਦਾ ਕੁਝ ਪਤਾ ਲੱਗਾ ਕਿ ਕਿੱਥੋਂ ਦੇ ਬੰਦੇ ਆ ਜਾਂ ਕੁਝ ਇਦਾਂ ਦਾ ਮੈਨੂੰ ਲੱਗਦਾ ਜੀ ਮੇਰੇ ਆਂਡ ਗਵਾਂਡ ਦੇ ਵਿੱਚ ਜਿਹੜੇ ਬੰਦੇ ਰਹਿੰਦੇ ਆ ਉਹਨਾਂ ਨੇ ਮਿਲ ਮਲਾ ਕੇ ਕੀਤਾ ਹੋਵੇਗਾ ਜਿਹੜੇ ਨੌਕਰ ਲੋਗ ਹੈਗੇ ਨੇ ਨੌਕਰ ਹਾਂਜੀ ਮੈਂ ਐਸੇ ਰਿਪੋਰਟਿੰਗ ਪੰਜ ਨਵੀਂ ਡਿਵੀਜ਼ਨ ਥਾਣਾ ਸਰ ਕੀ ਮਾਮਲਾ ਕੀ ਹੈ ਮਾਮਲਾ ਪਤਾ ਲੱਗਿਆ ਸੀ ਅੱਜ ਇਨਫੋਰਮੇਸ਼ਨ ਆਈ ਕਿ 335 ਗੁਰਦੇਵ ਨਗਰ ਵਿੱਚ ਚੋਰੀ ਹੋਈ ਹੈ ਘਰ ਦੇ ਵਿੱਚ ਮੌਕੇ ਤੇ ਪਹੁੰਚੇ ਆ ਤੇ ਤਤਕੀਸ਼ ਕਰ ਰਹੇ ਆ ਮੌਕੇ ਦੇ ਕਿੰਨੇ ਕੁ ਬੰਦੇ ਨਜ਼ਰ ਆ ਰਹੇ ਇਹਦੇ ਵਿੱਚ ਦੋ ਬੰਦੇ ਨਜ਼ਰ ਆ ਰਹੇ 60 50 ਵਗੈਰਾ ਦੇਖੀਏ ਟੈਸਟ ਕਰ ਰਹੇ ਆ ਮਤਲਬ ਇਹ ਤਫਤੀਸ਼ ਦਾ ਵਿਸ਼ਾ ਹੈ ਇਹਨੂੰ ਤਫਤੀਸ਼ ਅੱਗੇ ਕਰਕੇ ਫਿਰ ਦੇਖਾਂ ਕਿਹੜੇ ਬੰਦੇ ਕਿੱਥੋਂ ਕਿੰਨਾ ਕੁ ਨੁਕਸਾਨ ਦੱਸਿਆ ਨੁਕਸਾਨ ਇਹਨਾਂ ਦੇ ਘਰ ਦੇ ਮੁਤਾਬਕ ਮਾਲਕ ਦੇ ਮੁਤਾਬਕ ਤਾਂ ਦੋ ਜੁੜੇ ਰਿੰਗਜ਼ੇ ਆ ਤੇ ਦੋ ਚੂੜੀਆਂ ਬਾਕੀ ਹੈਗਾ ਸਿਲਵਰ ਹੈਗਾ 2 ਕਿਲੋ ਤੇ 3 ਗੱਲ ਲੱਖ ਰੁਪਏ ਦੇ ਇਹਨਾਂ ਨੇ ਕਹਿਣ ਮੁਤਾਬਕ ਕਿੰਨੇ ਕਵਜੇ ਦੀ ਗੱਲ ਹੈ ਇਹ ਨੀਰਵੋਟਰ ਕੋਟ 1 ਵਜੇ ਦੇ ਵਿੱਚ ਉਜਵਾਦਾ ਸੀ ਜੀ ਹਾਂ ਜੀ ਉਹਨੇ ਕਿੰਦਾ ਕੀ ਕਾਰਵਾਈ ਕੀਤੀ ਕਾਰਵਾਈ ਜੋ ਲੀਗਲ ਕਾਨੂੰਨੀ ਕਾਰਵਾਈ ਹੈ ਉਹਨੂੰ ਅਮਨ ਚ ਲਿਆਂਦਾ ਜਾ ਰਿਹਾ ਹੈ ਤਫਤੀਸ਼ ਕਰਕੇ ਦੋਸ਼ੀਆਂ ਨੂੰ ਵੀੜੀ ਕੋਸ਼ਿਸ਼ ਕੀਤੀ ਹੈ ਉਹ ਪੂਰੀ ਫੜ ਦੀ ਸੀਸੀਟੀ ਕੈਮਰੇ ਵਗੈਰਾ ਸਾਰੇ ਚੈੱਕ ਕਰਨਗੇ ਉਹਦੇ ਪੋਰਸ਼ ਏਰੀਆ ਮੰਨਿਆ ਜਾਂਦਾ ਕਿ ਦੇਵਨਗਰ ਪਿਛਲੇ ਕੱਲ ਪਿਛਲੇ ਇੱਕ ਮਹੀਨੇ ਵੀ ਘਰਾਂ ਦਾ ਦਾਈ ਸੀ ਕਿ ਚਾਰ ਚਾਰ ਘੋਟੀਆਂ ਜਿਹੜਾ ਚੋਰ ਹੁੰਦਾ ਇਸ ਤਰ੍ਹਾਂ ਕਿਸ ਤਰ੍ਹਾਂ ਦੇ ਪੁਲਿਸ ਜਿਹੜੇ ਵੀ ਜਦੋਂ ਵੀ ਕੋਈ ਜਦੋਂ ਅਗਸ ਵਗੈਰਾ ਸਾਰੇ ਚਲਦੀ ਹੈ ਸਾਡੀ ਪੈਟਰੋਲਿੰਗ ਵਗੈਰਾ ਹੁੰਦੀ ਹੈ ਜਿੱਦਾਂ ਜਿੱਦਾਂ ਕੋਈ ਫੜੇ ਜਾਂਦਾ ਫੜਿਆ ਪਿਛੇ ਸੋਣਾ ਅਸੀਂ ਫੜੇ ਵੀ ਹੈ ਜੀ ਤੇ ਜੋ ਪਰਚੇ ਦੇ ਕੇ ਅੰਦਰ ਦੇਈ ਦੀ ਸਾਰੇ ਜੀ ਤੇ ਇਹਨਾਂ ਕੋਸ਼ਿਸ਼ ਕਰਾਂਗੇ ਪੂਰੀ ਇਹਨਾਂ ਨੂੰ ਬੰਦੇ ਟ੍ਰੇਸ ਕਰਕੇ ਇਹ ਨੌਂ ਵਿੱਚ ਲੱਖਾਂ ਵਿੱਚ ਛੁੱਟਿਆ ਉਹ ਉਹਨਾਂ ਨੂੰ ਮੌਕੇ ਤੇ ਕੋਈ ਸੀਗਾ ਨਹੀਂ ਕਿ ਬਾੜ ਵਗੈਰਾ ਤੇ ਇਹਨਾਂ ਦੇ ਘਰ ਦੇ ਵਿੱਚ ਮੌਕੇ ਦੇ ਨਾਲ ਖਣ ਮੁਤਾਬਕ ਕੋਈ ਘਰ ਕੋਈ ਨਹੀਂ ਸੀਗਾ ਜੀ ਤੇ ਘਰ ਦੇ ਮਾਲਕ ਆਪਣੀ ਮਿਸਰੀ ਨੂੰ ਪੰਚਗੁਰਾ ਸ਼ਿਦ ਨਗੇ ਸੀ ਲਿਗਿਆ ਉਹ ਤਾਂ ਵਾਦੀ ਹਾਦਸਾ ਹੋਈ ਹੈ ਉਹਨਾਂ ਨੇ ਮੂੰਹ ਵਗੈਰਾ ਢੱਕੇ ਹੋਏ ਕਿੱਦਾਂ ਨਹੀਂ ਉਹਨਾਂ ਨੇ ਮੂੰਹ ਕੋਈ ਨਹੀਂ ਢੱਕੇ ਸੀਗਾ ਛੋਟੀ ਉਮਰ ਦੇ ਹੋਈ ਗਏ 15 ਤੋਂ 18 20 ਦੇ ਵਿੱਚ ਉਮਰ ਉਹਨਾਂ ਦੀ ਠੀਕ ਤੇ ਕੋਈ ਨਹੀਂ ਸੈਟੀਫਾਈ ਕਰ ਲਿਆ ਜਣੇ